ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਨੰਦਪੁਰ ਯਾਤਰਾ ਭਾਗ 10ਵਾਂ ਦੇ ਵਿੱਚ। ਹੁਣ ਅਸੀਂ ਆਨੰਦਪੁਰ ਤੋਂ ਚਾਲੇ ਪਾ ਕੇ ਕੀਰਤਪੁਰ ਦੀ ਧਰਤੀ ਤੇ ਹਾਜ਼ਰੀ ਭਰਾਂਗੇ, ਜੋ ਕਿ ਆਨੰਦਪੁਰ ਤੋਂ ਲਗਭਗ 10-12 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਵੱਖ-ਵੱਖ ਗੁਰੂ ਘਰਾਂ ਦੇ ਦਰਸ਼ਨ ਦੀਦਾਰੇ ਕਰਾਂਗੇ, ਇਤਿਹਾਸ ਤੋਂ ਜਾਣੂ ਹੋਵਾਂਗੇ। ਇਸੇ ਤਰ੍ਹਾਂ ਆਪ ਜੀ ਨੇ ਅਸੀਸ ਬਣਾ ਕੇ ਰੱਖਣਾ ਜੀ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਬਾਬਾ ਗੁਰਦਿੱਤਾ ਜੀ। ਇਸ ਸਥਾਨ ਦੇ ਦਰਸ਼ਨ ਦੀਦਾਰੇ ਕਰਾਂਗੇ ਅਤੇ ਇਸ ਸਥਾਨ ਦੇ ਇਤਿਹਾਸ ਤੋਂ ਜਾਣੂ ਹੋਵਾਂਗੇ। ਆਓ ਰਲ ਮਿਲ ਕੇ ਦਰਸ਼ਨ ਦੀਦਾਰੇ ਕਰ ਲਈਏ ਜੀ।
ਬਾਬਿਆਂ ਅਸੀਂ ਉੱਥੋਂ ਹੋ ਕੇ ਹੁਣ ਅਸੀਂ ਬਾਬਾ ਗੁਰਦਿੱਤਾ ਜੀ ਆਏ ਆ। ਇੱਕ ਵਾਰੀ ਉੱਧਰ ਜਿੱਦਾਂ ਨਜ਼ਰ ਮਾਰੀ ਜਾਵੇ, ਸਾਰੀਆਂ ਸੰਗਤਾਂ ਗੁਰਦੁਆਰੇ ਪਹੁੰਚ ਚੁੱਕੀਆਂ ਨੇ। ਹੁਣ ਅਸੀਂ ਤੁਹਾਨੂੰ ਅੰਦਰ ਦਾ ਸਾਰਾ ਦਿਖਾਵਾਂਗੇ, ਇੱਥੇ ਕੀ ਕੀ ਹੁੰਦਾ ਹੈ, ਇਹਦੇ ਇਤਿਹਾਸ ਬਾਰੇ ਦੱਸਾਂਗੇ।
ਬਾਬਾ ਗੁਰਦਿੱਤਾ ਜੀ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਹਨ, ਜਿਨ੍ਹਾਂ ਦਾ ਜਨਮ 1613 ਈਸਵੀ ਨੂੰ ਕਰੌਲੀ ਭਾਈਕੇ, ਜ਼ਿਲ੍ਹਾ ਮੋਗਾ ਵਿਖੇ ਹੋਇਆ ਹੈ। ਬਾਬਾ ਗੁਰਦਿੱਤਾ ਜੀ ਨੇ ਸ਼ਸਤਰ ਵਿੱਦਿਆ ਆਪਣੇ ਪਿਤਾ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੋਂ ਪਾਸੋਂ ਪ੍ਰਾਪਤ ਕੀਤੀ। 1624 ਈਸਵੀ ਨੂੰ ਬਾਬਾ ਗੁਰਦਿੱਤਾ ਜੀ ਦਾ ਵਿਆਹ ਬਟਾਲੇ ਦੀ ਰਹਿਣ ਵਾਲੀ ਬੀਬੀ ਅਨੰਤੀ ਦੇ ਨਾਲ ਹੁੰਦਾ ਹੈ। ਕਿਹਾ ਜਾਂਦਾ ਹੈ ਕਿ 1638 ਈਸਵੀ ਨੂੰ ਇਸ ਅਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਮਿਲਣ ਦੇ ਲਈ ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਆਉਂਦੇ ਨੇ। ਮੁਲਾਕਾਤ ਦੇ ਅਨੁਸਾਰ ਜਦੋਂ ਬਾਬਾ ਗੁਰਦਿੱਤਾ ਜੀ ਨਾਲ ਮੇਲ ਹੁੰਦਾ ਹੈ ਤਾਂ ਬਾਬਾ ਸ਼੍ਰੀ ਚੰਦ ਜੀ ਇੱਕ ਵਰ ਦਿੰਦੇ ਨੇ।
ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਸੋ ਇਸ ਸਥਾਨ ਤੇ ਜਿਹੜਾ ਵੀ ਵਿਅਕਤੀ ਸੱਚੇ ਮਨੋਂ ਆ ਕੇ ਅਰਦਾਸ ਬੇਨਤੀ ਕਰਦਾ ਹੈ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਹੈ, ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਲੈ ਕੇ ਜਾਂਦਾ ਹੈ। ਆਓ ਦਰਸ਼ਨ ਦੀਦਾਰੇ ਕਰਦੇ ਹਾਂ ਜੀ ਗੁਰਦੁਆਰਾ ਬਾਬਾ ਗੁਰਦਿੱਤਾ ਜੀ।
ਇਹ ਜੀ ਗੁਰਦੁਆਰਾ ਬਾਬਾ ਗੁਰਦਿੱਤਾ ਜੀ। ਹੁਣ ਅਸੀਂ ਦਰਸ਼ਨ ਮੇਲੇ ਕਰ ਲਏ ਆ। ਹੁਣ ਸੰਗਤਾਂ ਨੂੰ ਚਾਹ ਦੇ ਲੰਗਰ ਛਕਾਵਾਂਗੇ। ਜਿਨ੍ਹਾਂ ਦੀ ਐਨਰਜੀ ਜਿਹੜੀ ਆ ਲੋ ਹੋ ਚੁੱਕੀ ਆ, ਉਹਨਾਂ ਦੀ ਐਨਰਜੀ ਨੂੰ ਬੂਸਟ ਕਰਾਂਗੇ। ਆਓ ਹੁਣ ਚਾਹ ਪੀਂਦੇ ਹਾਂ, ਸੰਗਤਾਂ ਨੂੰ ਛਕਾਉਂਦੇ ਹਾਂ। ਮੈਂ ਤਾਂ ਪੀਂਦਾ ਨਹੀਂ ਆ, ਕਾਫੀ ਸੰਗਤਾਂ ਜਿਹੜੀ ਨਹੀਂ ਪੀਂਦੀ, ਜਿਹੜੇ ਪੀਣ ਵਾਲੀ ਆ ਉਹ ਸਵੇਰ ਦੀ ਕਹਿ ਰਹੀ, ਬਾਬਾ ਜੀ ਸਾਨੂੰ ਚਾਹ ਛਕਾ ਦਿਓ, ਕਿਤੇ ਚਾਹ ਛਕਾ ਦਿਓ, ਤੇ ਆਪਾਂ ਹੁਣ ਸੰਗਤਾਂ ਨੂੰ ਚਾਹ ਛਕਾਉਂਦੇ ਹਾਂ। Today weather is very good.
ਅਸੀਂ ਉਸ ਕਾਇਨਾਤ ਦੀ ਕੁਦਰਤ ਦਾ ਆਨੰਦ ਲੈ ਰਹੇ ਹਾਂ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਬਾਬੇ ਨਾਨਕ ਦੀ ਇੰਨੀ ਕਿਰਪਾ ਵਾ ਕਿ ਕੱਲ੍ਹ ਦੇ ਅਸੀਂ ਘਰੋਂ ਤੁਰੇ, ਮਹਾਰਾਜ ਨੇ ਜਿਹੜਾ ਮੌਸਮ ਹੈ ਨਾ, ਬਹੁਤ ਹੀ ਵਧੀਆ ਕੀਤਾ ਹੋਇਆ ਵਾ। ਤੇ ਆ ਬੱਚਿਆਂ ਦੇ ਭਾਗ ਜਿਹੜੇ ਬੱਚੇ ਆਏ ਆ, ਲੈ ਕੇ ਆਏ, ਸੰਗਤ ਨੂੰ ਲੈ ਕੇ ਆਏ, ਇਹਨਾਂ ਦੇ ਭਾਗਾਂ ਨੂੰ ਬੜੀ ਕਿਰਪਾ ਮਹਾਰਾਜ ਦੀ। ਮੌਸਮ ਤੌਰ ਤੋਂ ਦੇਖੋ ਕਾਇਨਾਤ ਦੀ ਕੁਦਰਤ ਕਿੰਨੀ ਸੋਹਣੀ ਲੱਗ ਰਹੀ, ਹਰਿਆਲੀ ਹਰਿਆਲੀ ਲੱਗਦੀ ਸਾਰੇ ਪਾਸੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹ ਸਾਹਮਣੇ ਦੇਖੋ।
ਗੁਰਨਿਆਮਤ, ਗੁਰਨਿਆਮਤ, ਆਵੇ ਮੰਕੀ ਆਇਆ।
ਉਹ ਗਲਾਸ ਚੁੱਕ ਕੇ ਲੈ ਗਿਆ ਜੀ ਮੰਕੀ।
ਉਹ ਦੋ
ਕਿੱਡੇ ਕਿੱਡੇ ਸੋਹਣੇ ਮਹਾਰਾਜ ਨੇ ਜੀਵ ਪੈਦਾ ਕੀਤੇ ਹੈ ਨਾ।
ਥੱਲੇ ਜਾਈਏ ਭਾਈ? ਥੱਲੇ ਕੀ ਹੈ ਭਾਈ? ਉਦਾਂ ਜਾਂਦੇ ਆ, ਉੱਤੇ ਆਏ ਨੇ ਆ। ਕੀ ਭਾਜੀ ਥੱਲੇ?
ਸਾਰੇ ਪਾਸੇ ਹਰਿਆਲੀ ਹਰਿਆਲੀ ਦੇ ਵਿੱਚ ਸਾਨੂੰ ਇੰਨਾ ਵਧੀਆ ਫੀਲ ਹੋ ਰਿਹਾ ਨਾ, ਕੋਈ ਹਿਸਾਬ ਨਹੀਂ, ਕੋਈ ਪੋਲਿਊਸ਼ਨ ਨਹੀਂ, ਗੱਲ ਨਹੀਂ ਕੋਈ।
ਆਵੇ ਬੰਦਰ, ਆਵੇ ਬੈਠਾ।
ਬੜੀ ਪਹਿਲਾਂ ਤੋਂ ਉਸ ਕਾਇਨਾਤ ਦੀ ਕੁਦਰਤ ਅਸੀਂ ਬਿਹਾਰ ਜਾ ਰਹੇ ਹਾਂ।
ਆ ਵੇਖੋ ਇਹ ਜਾਂਦੇ।